ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu family cooking and vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ, ਬਿਲਕੁਲ ਤੰਦਰੁਸਤ ਹਾਂ ਤੇ ਤੁਹਾਡੀ ਤੰਦਰੁਸਤੀ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਤੇ ਇੱਕ ਨਾ ਭੈਣ ਨੇ ਮੈਨੂੰ ਪੁੱਛਿਆ ਸੀਗਾ, ਮੈਂ ਹੁਣ ਭੁੱਲ ਗਈ ਵੀ ਇਹ ਉਹ ਭੈਣ ਕਿਹੜੇ ਸੀਗੇ, ਕਿਹੜੀ ਆਈਡੀ ਤੋਂ ਸੀ। ਉਹਨਾਂ ਨੇ ਪੁੱਛਿਆ ਸੀਗਾ ਕਿ ਜਿਹੜੀ ਤੁਹਾਡੀ ਨਣਦ ਹੈ, ਮਤਲਬ ਕਿ ਸੌਰੀ ਐਵੇਂ ਨਹੀਂ ਕਿਹਾ ਸੀ, ਉਹਨਾਂ ਨੇ ਕਿਹਾ ਸੀਗਾ ਕਿ ਜਿਨ੍ਹਾਂ ਨੂੰ ਤੁਸੀਂ ਭੈਣ ਜੀ ਕਹਿੰਦੇ ਹੋ ਉਹ ਤੁਹਾਡੇ ਕੀ ਲੱਗਦੇ ਨੇ। ਉਹ ਮੇਰੇ ਜੀ ਭੈਣਾਂ ਵਰਗੀ ਨਣਦ ਹੈ, ਠੀਕ ਹੈ, ਨਣਦ ਵੀ ਹੈ ਤੇ ਭੈਣ ਵੀ ਹੈ ਮੇਰੀ, ਤੇ ਬਹੁਤ ਵਧੀਆ ਹੈ, ਆਪਸ 'ਚ ਬਹੁਤ ਪਿਆਰ ਹੈ। ਪਰ ਉਹ ਭੈਣ ਭੈਣ ਦਾ ਮੈਂ ਆਈਡੀ ਭੁੱਲ ਗਈ ਵੀ ਉਹ ਕਿਹੜੀ ਆਈਡੀ ਤੋਂ ਸੀਗੀ, ਤੇ ਮੈਂ ਦੇਖੂੰਗੀ। ਤੇ ਪਰ ਇਹ ਮੇਰੀ ਭੈਣਾਂ ਵਰਗੀ ਨਣਦ ਹੈ, ਠੀਕ ਹੈ ਜੀ, ਕਲੀਅਰ ਹੋ ਗਿਆ ਹੋਣਾ ਤੁਹਾਨੂੰ। ਤੇ ਭੈਣਾਂ ਵਰਗੀ ਨਣਦ ਨੇ ਮੈਨੂੰ ਭੇਜੀਆਂ ਨੇ ਜਾਮਣਾ, ਆ ਲਓ, ਇੰਨੀਆਂ ਵਧੀਆ ਜਾਮਣਾ ਨੇ, ਤੇ ਜਾਮਣਾ ਥੋੜੀਆਂ ਬਹੁਤੀਆਂ ਨਹੀਂ ਭੇਜੀਆਂ, ਆ ਦੇਖੋ ਤੁਸੀਂ ਐਡਾ ਵੱਡਾ ਝੋਲਾ ਭਰ ਕੇ ਭੇਜੀਆਂ ਨੇ। ਬਾਈ ਜੀ ਨੇ ਆਉਣਾ ਸੀਗਾ ਫਰੀਦਕੋਟ, ਤੇ ਕਹਿੰਦੇ ਮੈਂ ਕਿਹਾ ਵੀ ਤੁਸੀਂ ਨਾ ਥੋੜੀ ਦੇਰ ਰੁਕੋ। ਬਾਈ ਜੀ ਨੇ ਫਰੀਦਕੋਟ ਆਉਣਾ ਸੀ ਤੇ ਭੈਣ ਜੀ ਕਹਿੰਦੇ ਮੈਂ ਆਖਿਆ ਤੁਸੀਂ ਥੋੜੀ ਦੇਰ ਰੁਕੋ, ਮੈਂ ਨਾ ਹੁਣ ਜਾਮਣਾ ਤੜਵਾ ਦਿੰਨੀ ਆ। ਤੇ ਉਹਨਾਂ ਨੇ ਫਿਰ ਆਪਦੇ ਜਿਹੜਾ ਉਹ ਘਰੇ ਕੰਮ ਕਰਦਾ ਹੁੰਦਾ ਹੈ ਨਾ ਖੇਤੀਬਾੜੀ ਦਾ ਨਾਲ ਹੈਲਪਰ, ਤੇ ਉਹਨੂੰ ਲਾ ਕੇ ਫਟਾਫਟ ਕਹਿੰਦੇ ਮੈਂ ਤਾਂ ਜਾਮਣਾ ਤੜਵਾਈਆਂ ਵੀ ਮੈਂ ਜਾਮਣਾ ਭੇਜਣੀਆਂ ਜ਼ਰੂਰ ਨੇ। ਇੰਨੀਆਂ ਵਧੀਆ ਜਾਮਣਾ ਜੀ, ਐਨ ਵੱਡੀਆਂ ਵੱਡੀਆਂ ਬੇਰਾਂ ਵਰਗੀਆਂ, ਦੂਰੋਂ ਤਾਂ ਸ਼ਾਇਦ ਤੁਹਾਨੂੰ ਛੋਟੀਆਂ ਲੱਗਦੀਆਂ ਹੋਣ, ਕਾਫੀ ਵੱਡੀਆਂ ਵੱਡੀਆਂ ਜਾਮਣਾ ਨੇ ਤੇ ਬਹੁਤ ਮਿੱਠੀਆਂ ਨੇ। ਤੇ ਕੱਲੀਆਂ ਜਾਮਣਾ ਹੀ ਨਹੀਂ ਭੇਜੀਆਂ ਭੈਣ ਜੀ ਨੇ, ਵਿੱਚ ਇਹਦੇ ਵਿੱਚ ਨਾ ਮੈਂ ਦੇਖਿਆ, ਦਿਖਾਉਣੀ ਆ ਤੁਹਾਨੂੰ। ਆਹ ਦੇਖੋ ਭੈਣ ਜੀ ਨੇ ਵਿੱਚ ਮੈਨੂੰ ਅੰਬ ਵੀ ਪਾ ਕੇ ਭੇਜੇ, ਚਾਰ ਪੰਜ ਅੰਬ ਮੈਂ ਦੇਖੇ ਉਹ ਵੀ ਵਿੱਚ ਪਾ ਕੇ ਭੇਜੇ ਹੋਏ ਨੇ। ਤੇ ਪਿਆਰ ਹੈ ਜੀ ਬਸ ਉਹਨਾਂ ਦਾ, ਹਨਾ, ਉਹਨਾਂ ਨੂੰ ਐ ਹੁੰਦਾ ਵੀ ਆਹ ਵੀ ਦੇ ਦਾਂ, ਆਹ ਵੀ ਦੇ ਦਾਂ ਉਹਨਾਂ ਨੂੰ, ਹਨਾ। ਤੇ ਹੋਰ ਇਹ ਹੈਗਾ ਜੀ ਨਮਕ। ਨਮਕ ਨਾ ਆਪਣੇ ਡਲੇ ਵਾਲਾ ਨਮਕ ਲਿਆ ਕੇ ਰੱਖਿਆ ਹੋਇਆ ਸੀਗਾ, ਤੇ ਉਹ ਡਲਾ ਟੁੱਟ ਨਹੀਂ ਰਿਹਾ ਸੀ ਸਾਡੇ ਤੋਂ, ਤੇ ਉਹ ਕਿੰਨਾ ਹੀ ਚਿਰ ਇੱਥੇ ਹੀ ਪਿਆ ਰਿਹਾ ਉਹ। ਇੱਕ ਦਿਨ ਭੈਣ ਜੀ ਆਏ, ਭੈਣ ਜੀ ਕਹਿੰਦੇ ਵੀ ਨਾ ਅਸੀਂ ਤੂੰ ਮੈਨੂੰ ਫੜਾ, ਕਹਿੰਦੇ ਮੈਂ ਲੈ ਕੇ ਜਾਂਦੀ ਆ ਇਹਨੂੰ ਤੇ ਮੈਂ ਤੋੜੂੰਗੀ, ਕਹਿੰਦੇ ਘਰੇ ਲੈ ਜਾ ਕੇ। ਤੇ ਪਿੰਡਾਂ 'ਚ ਖੁੱਲ੍ਹਾ ਡੁੱਲਾ ਥਾਂ ਹੁੰਦਾ ਜੀ, ਉੱਥੇ ਕਿਤੇ ਵੀ ਰੱਖ ਕੇ ਉਹ ਭੰਨ ਭੁੰਨ ਲਿਆ ਉਹਨਾਂ ਨੇ, ਪਤਾ ਨਹੀਂ ਕਾਹਦੇ ਨਾਲ ਭੰਨਿਆ, ਕਹਿੰਦੀ ਬਾਈ ਜੀ ਨੇ ਭੰਨਿਆ। ਤੇ ਭੰਨ ਕੇ ਉਹਨਾਂ ਨੇ ਫਿਰ ਇਹਨੂੰ ਨਾ ਪੀਸਿਆ, ਛੋਟੇ ਛੋਟੇ ਟੁਕੜੇ ਕਰਕੇ, ਫਿਰ ਉਹਨੂੰ ਪੀਸਿਆ, ਬਿਲਕੁਲ ਬਰੀਕ ਪਾਊਡਰ ਬਣਾਤਾ। ਦੇਖੋ ਐਨ ਪੂਰਾ ਵਧੀਆ ਐਨ ਬਰੀਕ ਪਾਊਡਰ ਬਣਾ ਕੇ ਦਿੱਤਾ। ਵੱਡਾ ਸਾਰਾ ਡਲਾ ਸੀਗਾ ਤੇ ਉਹ ਇੰਨਾ ਸਾਰਾ ਨਮਕ ਬਣ ਗਿਆ, ਖਾਸਾ ਸਾਰਾ ਨਮਕ ਬਣ ਗਿਆ, ਤਾਂ ਮੁੱਕਣਾ ਹੀ ਨਹੀਂ ਹੈਗਾ। ਤੇ ਹੁਣ ਮੈਂ ਇਹਨੂੰ ਪਾ ਲੈਣੀ ਹੈ ਡੱਬੇ 'ਚ ਨਮਕ ਨੂੰ। ਉਹਨਾਂ ਨੇ ਵਿਚਾਰਿਆਂ ਨੇ ਇੰਨੀ ਮਿਹਨਤ ਕਰਕੇ ਭੇਜਿਆ ਹੈਗਾ ਸਾਨੂੰ, ਤੇ ਜਾਮਣਾ ਭੇਜੀਆਂ ਨੇ, ਅੰਬ ਭੇਜੇ। Thank you, thank you ਭੈਣ ਜੀ, thank you so much, God bless you, ਤੁਸੀਂ ਬਹੁਤ ਲੰਬੀ ਉਮਰ ਪਾਓ। ਤੇ ਇਸ ਤਰ੍ਹਾਂ ਹੀ ਸਾਡਾ ਪਿਆਰ ਆ ਜਿਹੜਾ ਬਣਿਆ ਰਹੇ, ਤੇ ਆਪਾਂ ਇੱਕ ਦੂਜੇ ਨਾਲ ਚੀਜ਼ਾਂ ਜਿਹੜੀਆਂ ਉਹ ਐਕਸਚੇਂਜ ਕਰਦੇ ਰਹੀਏ। ਤੇ ਚਲੋ ਦੇਖਦੇ ਹਾਂ, ਇਹਨਾਂ ਨੂੰ ਨਿਬੇੜਦੇ ਹਾਂ, ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਭੈਣ ਜੀ ਕੀ ਭੇਜਦੇ ਨੇ। ਭੈਣ ਜੀ ਦੇ ਘਰ 'ਚ ਮੱਝਾਂ ਰੱਖੀਆਂ ਹੋਈਆਂ ਨੇ, ਤੇ ਹੁਣ ਉਹਨਾਂ ਦੇ ਮੱਝਾਂ ਨੇ ਦੁੱਧ ਦੇਣਾ ਬੰਦ ਕੀਤਾ ਹੋਇਆ ਸੀਗਾ ਹਨਾ। ਤੇ ਉਸ ਤੋਂ ਬਾਅਦ ਹੁਣ ਉਹ ਮੱਝਾਂ ਸੂਣਗੀਆਂ ਤਾਂ ਉਸ ਤੋਂ ਬਾਅਦ ਭੈਣ ਜੀ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਨਾ ਮੈਨੂੰ ਤਾਂ ਜਿਹੜੀ ਬੌਲੀ ਆ ਉਹ ਬਹੁਤ ਸਵਾਦ ਲੱਗਦੀ। ਤੁਸੀਂ ਵੀ ਦੱਸਿਓ ਕਿੰਨਾ ਕਿੰਨਾ ਨੂੰ ਬੌਲੀ ਖਾਣੀ ਪਸੰਦ ਹੈ। ਹਾਂ, ਤੁਸੀਂ ਸਾਰੇ ਦੱਸਿਓ ਕਿਹੜੀਆਂ ਭੈਣਾਂ ਨੂੰ ਬੌਲੀ ਖਾਣੀ ਪਸੰਦ ਆ। ਮੈਨੂੰ ਤਾਂ ਬੌਲੀ ਖਾਣੀ ਬਹੁਤ ਜ਼ਿਆਦਾ ਪਸੰਦ ਹੈ। ਤੇ ਪਰ ਹੁਣ ਜਦੋਂ ਦੇ ਆਪਾਂ ਸ਼ਹਿਰਾਂ ਸ਼ੁਰਾਂ 'ਚ ਰਹਿਣ ਲੱਗ ਗਏ ਆ ਤੇ ਹੁਣ ਬੌਲੀ ਵਗੈਰਾ ਖਾਣ ਨੂੰ ਮਿਲਦੀ ਨਹੀਂ ਹੈਗੀ। ਤੇ ਭੈਣ ਜੀ ਕਹਿੰਦੇ ਅਸੀਂ ਤਾਂ ਖਾਂਦੇ ਨਹੀਂ ਹੈਗੇ, ਸਾਡੇ ਤਾਂ ਕੋਈ ਨਹੀਂ ਖਾਂਦਾ। ਮੈਂ ਕਿਹਾ ਭੈਣ ਜੀ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈ। ਕਹਿੰਦੇ ਚੱਲ ਠੀਕ ਹੈ, ਜਦੋਂ ਹੁਣ ਮੱਝ ਸੂਗੀ ਨਾ ਤੇ ਮੈਂ ਹੁਣ ਤੇਰੇ ਲਈ ਬੌਲੀ ਵੀ ਭੇਜੂੰਗੀ ਹਨਾ। ਸਾਡੇ ਨਾ ਬੀਬੀ ਮੇਰੇ ਮਦਰ ਇਨ ਲਾ ਉਹ ਵੀ ਐਂ ਕਰਦੇ ਹੁੰਦੇ ਸੀ। ਅਸੀਂ ਆਉਣਾ ਸੰਗਰੂਰੋਂ ਤੇ ਸਾਡੇ ਵੱਡਾ ਪਰਿਵਾਰ ਸੀਗਾ ਤੇ ਵੱਡਾ ਪਰਿਵਾਰ ਸੀਗਾ ਤੇ ਅਸੀਂ ਜਦੋਂ ਵੀ ਆਉਣਾ ਸੰਗਰੂਰ ਤੋਂ ਤੇ ਸਾਡੇ ਪਸ਼ੂ ਰੱਖੇ ਹੁੰਦੇ ਸੀਗੇ ਤੇ ਖੇਤੀ ਦਾ ਕੰਮ ਸੀਗਾ ਤੇ ਬੀਬੀ ਨੇ ਤੌੜੀ ਧਰ ਦੇਣੀ ਤੇ ਸ਼ਾਮ ਨੂੰ ਜਦੋਂ ਦੁੱਧ ਵਧਾਉਣਾ, ਉਹਨੂੰ ਦੁੱਧ ਵਧਾਉਣਾ ਹੀ ਕਹਿੰਦੇ ਸੀਗੇ ਹਨਾ, ਤੌੜੀ ਲਾਹੁਣੀ ਤੇ ਮਲਾਈ ਲਾਹੁਣੀ। ਤੇ ਭੈਣ ਬੀਬੀ ਨੇ ਜਦੋਂ ਤੌੜੀ ਲਾਹ ਕੇ ਦੁੱਧ ਵਧਾਉਣਾ ਤੇ ਬੀਬੀ ਨੇ ਉਹਦੀ ਕਹਿ ਦੇਣਾ ਵੀ ਜਸਕਰਨ ਲੈ ਫੜ ਦੁੱਧ ਪੀ ਲਾ, ਤੇ ਤੂੰ ਪਸੰਦ ਕਰਦੀ ਹੁੰਦੀ ਤੌੜੀ ਦਾ ਦੁੱਧ। ਮੈਨੂੰ ਬਹੁਤ ਚੰਗਾ ਲੱਗਦਾ ਸੀ ਤੌੜੀ ਦਾ ਦੁੱਧ, ਮੈਂ ਬਹੁਤ ਪੀਂਦੀ ਸੀ। ਇੱਥੇ ਵੀ ਆਪਾਂ ਰੱਖਣ ਲੱਗ ਗਏ ਸੀਗੇ, ਪਰ ਨਾ ਹੁਣ ਗਰਮੀ ਬਹੁਤ ਜ਼ਿਆਦਾ ਸੀਗਾ ਸੀਗੀ ਤੇ ਫਿਰ ਮੈਨੂੰ ਐਂ ਸੀਗਾ ਵੀ ਚੱਲ ਵੀ ਥੋੜ੍ਹੇ ਦਿਨ ਹਜੇ ਰੁਕ ਜਾਂਦੇ ਆ, ਬੀਬੀ ਨੂੰ ਵਿਚਾਰੀ ਨੂੰ ਕਰਨਾ ਪੈਂਦਾ ਸੀਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਥੋੜ੍ਹਾ ਰੁਕ ਕੇ ਹਜੇ ਤੇ ਫਿਰ ਆਪਾਂ ਦੁਬਾਰਾ ਤੋਂ ਫਿਰ ਰੱਖ ਲਿਆ ਕਰਾਂਗੇ। ਉਹਦੀ ਲੱਸੀ ਵੀ ਬਣ ਜਾਂਦੀ ਸੀਗੀ, ਜਿਹੜੀ ਲਾਲ ਲਾਲ ਲੱਸੀ ਹੁੰਦੀ ਪੱਕੇ ਦੁੱਧ ਦੀ, ਉਹ ਬਣ ਜਾਂਦੀ ਸੀ, ਬਹੁਤ ਚੰਗੀ ਲੱਗਦੀ ਸੀ। ਮੈਂ ਸਕੂਲ 'ਚ ਵੀ ਲੈ ਜਾਂਦੀ ਹੁੰਦੀ ਸੀ ਭਰ ਕੇ ਬੋਟਲ ਤੇ ਉੱਥੇ ਫਿਰ ਸਹੇਲੀਆਂ ਨੂੰ ਵੀ ਪਿਆਉਣੀ ਹੁੰਦੀ ਸੀਗੀ। ਮੈਨੂੰ ਨਾ ਵੈਸੇ ਆਦਤ ਆ ਵੀ ਆਪ ਖਾਣ ਨਾਲੋਂ ਮੈਨੂੰ ਦੂਜਿਆਂ ਨੂੰ ਖਵਾਉਣ 'ਚ ਜ਼ਿਆਦਾ ਖੁਸ਼ੀ ਮਿਲਦੀ ਹੈ। ਚੀਜ਼ ਮੈਂ ਬਣਾਉਣੀ ਆ ਜ਼ਿਆਦਾ, ਆਪ ਤਾਂ ਥੋੜ੍ਹੀ ਖਾਣੀ ਹੁੰਦੀ ਆ, ਫਿਰ ਮੈਨੂੰ ਐਂ ਹੁੰਦਾ ਵੀ ਜਿਹੜੀ ਬਣਾ ਰਹੀ ਹੈ ਕੰਮ ਵਾਲੀ ਵੀ ਇਹ ਵੀ ਲੈ ਕੇ ਜਾਵੇ ਹਨਾ, ਵੀ ਫਿਰ ਮੈਨੂੰ ਐ ਵੀ ਹੁੰਦਾ ਕਿ ਇਹਦੇ ਘਰੇ ਕਿੰਨੇ ਸਾਰੇ ਜਾਣੇ ਨੇ ਤੇ ਕੁਛ ਆ ਤਾਂ ਜਾਵੇ ਇਹਨਾਂ ਨੂੰ ਹਨਾ। ਤੇ ਨਹੀਂ ਤਾਂ ਭਾਵੇਂ ਇੰਨੀ ਕੁ ਚੀਜ਼ ਬਣਾ ਲਈਏ, ਪਰ ਮੈਂ ਨਹੀਂ ਬਣਾ ਸਕਦੀ, ਥੋੜ੍ਹੀ ਚੀਜ਼ ਮੈਥੋਂ ਬਣਦੀ ਹੋਈ ਨਹੀਂ ਹੈਗੀ। ਤੇ ਇਸੇ ਤਰ੍ਹਾਂ ਹੀ ਆਦੇਸ਼ ਦੇ ਪਾਪਾ ਦੀ ਆਦਤ ਸੀ, ਉਹਨਾਂ ਨੇ ਨਾ ਚੀਜ਼ ਥੋੜ੍ਹੀ ਲਾਈ ਨਹੀਂ ਸਕਦੇ ਸੀ ਉਹ। ਅਸੀਂ ਦੋ ਜਾਣੇ, ਜਿਵੇਂ ਆਦੇਸ਼ ਤਾਂ ਚਲਿਆ ਗਿਆ ਸੀ ਬਾਹਰ, ਅਸੀਂ ਦੋ ਜਾਣੇ ਹੋਣੇ ਤੇ ਉਹਨਾਂ ਨੇ ਨਾ ਕੋਈ ਵੀ ਸਬਜ਼ੀ ਕਿੱਲੋ ਡੇਢ ਕਿੱਲੋ ਇਹ ਤੋਂ ਘੱਟ ਉਹ ਲੈਂਦੇ ਹੀ ਨਾ। ਮੈਂ ਕਹਿ ਦਿੰਦੀ ਵੀ ਆਪਾਂ ਨੂੰ ਤਾਂ ਇੰਨੇ ਦੀ ਲੋੜ ਨਹੀਂ ਹੈਗੀ, ਪਰ ਉਹ ਕਹਿੰਦੇ ਮੈਂ ਤਾਂ ਲਈਦੀ ਨਹੀਂ। ਬਰਤਨ ਖਰੀਦਣਾ ਉਹਨਾਂ ਨੇ ਜ਼ਿਆਦਾ, ਉਹਨਾਂ ਨੂੰ ਸ਼ੌਕ ਸੀ ਬਰਤਨ ਖਰੀਦਣ, ਵੱਡੇ ਵੱਡੇ ਪਤੀਲੇ। ਜੇ ਮੈਂ ਤੁਹਾਨੂੰ ਦਿਖਾਵਾਂ ਉਹਨਾਂ ਦੇ ਖਰੀਦੇ ਹੋਏ, ਕਿਸੇ ਦਿਨ ਮੈਂ ਦਿਖਾਉਂਗੀ ਤੁਹਾਨੂੰ। ਤੇ ਐਡੇ ਐਡੇ ਪਤੀਲੇ, ਐਡੇ ਐਡੇ ਪਰਾਂਤਾਂ, ਵੱਡੀਆਂ ਵੱਡੀਆਂ ਕੜਛੀਆਂ ਹਨਾ। ਤੇ ਕਹਿ ਦਿੰਦੇ ਸੀ ਮੈਥੋਂ ਖਰੀਦੇ ਨਹੀਂ ਜਾਂਦੇ, ਅਸੀਂ ਨਹੀਂ ਕਹਿੰਦੇ ਖਰੀਦ ਸਕਦੇ ਛੋਟੇ ਭਾਂਡੇ, ਅਸੀਂ ਤਾਂ ਵੱਡੇ ਖਰੀਦਦੇ ਹੁੰਦੇ ਆ। ਤੇ ਉਸੇ ਤਰ੍ਹਾਂ ਮੇਰੀ ਆਦਤ ਆ ਵੀ ਮੈਂ ਥੋੜ੍ਹੀ ਚੀਜ਼ ਨਹੀਂ ਬਣਾ ਸਕਦੀ, ਮੈਨੂੰ ਐਂ ਹੁੰਦਾ ਵੀ ਜ਼ਿਆਦਾ। ਉਸੇ ਤਰ੍ਹਾਂ ਸਾਡੇ ਭੈਣ ਜੀ ਬਹੁਤ ਦਾਨੀ ਨੇ, ਵੱਡਾ ਸਾਰਾ ਦਿਲ ਆ ਭੈਣ ਜੀ ਦਾ ਹਨਾ। ਦਿਲ ਦੀ ਗੱਲ ਹੁੰਦੀ ਹੈ ਜੀ, ਗੱਲ ਚੀਜ਼ ਦੀ ਨਹੀਂ ਆ, ਚੀਜ਼ ਹਰੇਕ ਦੇ ਘਰੇ ਹੁੰਦੀ ਹੈ ਹਨਾ, ਤੇ ਪਰ ਦਿਲ ਹੋਣਾ ਚਾਹੀਦਾ ਦੇਣ ਵਾਸਤੇ। ਕਈਆਂ ਦੇ ਘਰੇ ਚੀਜ਼ਾਂ ਰੁਲਦੀਆਂ ਫਿਰਦੀਆਂ ਨੇ, ਨਹੀਂ ਦਿਲ ਨਹੀਂ ਹੈਗਾ ਕਿ ਲੱਸੀ ਵੀ ਨਹੀਂ ਦੇ ਸਕਦੇ ਕਿਸੇ ਨੂੰ ਹਨਾ। ਤੇ ਕਈਆਂ ਦੇ ਭਾਵੇਂ ਥੋੜ੍ਹਾ ਹੋਵੇ, ਉਹ ਥੋੜ੍ਹੇ ਚੋਂ ਥੋੜ੍ਹਾ ਵੀ ਦੇ ਦਿੰਦੇ ਨੇ। ਗੱਲ ਤਾਂ ਦਿਲ ਦੀ ਹੁੰਦੀ ਆ, ਗੱਲ ਚੀਜ਼ ਦੀ ਨਹੀਂ ਹੁੰਦੀ। ਕਈ ਵਾਰੀ ਚੀਜ਼ਾਂ ਪਈਆਂ ਹੁੰਦੀਆਂ ਨੇ ਪਰ ਦੇ ਨਹੀਂ ਸਕਦੇ ਤੁਸੀਂ ਹਨਾ।
ਸੋ ਭੈਣ ਜੀ ਨੇ ਇੰਨਾ ਸਾਰਾ ਸਮਾਨ ਭੇਜਿਆ, ਆਪਾਂ thanks ਫੇਰ ਕਰਦੇ ਹਾਂ ਭੈਣ ਜੀ ਦਾ। ਤੁਸੀਂ ਵੀ ਸਾਰੇ ਗੁਲਾਬ ਜਾਮ, ਸੌਰੀ ਗੁਲਾਬ ਜਾਮਣਾ ਨਿਕਲ ਗਿਆ, ਤੁਸੀਂ ਵੀ ਸਾਰੇ ਜਾਮਣਾ ਖਾਓ ਆ ਕੇ, ਭੈਣ ਜੀ ਦੀਆਂ ਭੇਜੀਆਂ ਹੋਈਆਂ ਜਾਮਣਾ ਖਾਓ, ਤੁਸੀਂ ਵੀ ਸਾਡੇ ਕੋਲ ਆਓ, ਠੀਕ ਹੈ ਜੀ। ਇਨਵਾਈਟ ਕਰਦੇ ਹਾਂ ਤੁਹਾਨੂੰ ਘਰ ਦੀਆਂ ਜਾਮਣਾ ਖਾਣ ਵਾਸਤੇ। ਇਹ ਜਾਮਣਾ ਕਿਹੜਾ ਸੌਖੀਆਂ ਮਿਲਦੀਆਂ ਨੇ, ਜਾਮਣਾ ਬਹੁਤ ਜ਼ਿਆਦਾ ਮਹਿੰਗੀਆਂ ਨੇ, ਬਾਹਲੀਆਂ ਕੋਸਟਲੀ ਨੇ ਜਾਮਣਾ। ਤੇ ਇੱਕ ਵਾਰ ਮੈਂ ਭੈਣ ਜੀ ਨੂੰ ਕਹਿੰਦੀ ਸੀ, ਭੈਣ ਜੀ ਜਾਮਣਾ ਤਾਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਫਿਰ ਭੈਣ ਜੀ ਨੇ ਵਿਚਾਰੀ ਨੇ ਭੇਜ ਦਿੱਤੀਆਂ। ਤੇ ਇਸ ਤਾਂ ਮੈਂ ਤਾਂ ਇੱਕ ਵਾਰ ਵੀ ਨਹੀਂ ਮੁੱਲ ਲੈ ਕੇ ਆਈ ਸੀਗੀ ਜਾਮਣਾ। ਮੈਂ ਕਿਹਾ ਚੱਲ ਛੱਡ ਪਰੇ, ਕੀ ਕਰਨੀਆਂ ਨੇ ਏਡੀਆਂ ਮਹਿੰਗੀਆਂ, ਖਾ ਕੇ ਵੀ ਕੀ ਕਰਨੀਆਂ ਨੇ। ਤੇ ਹੁਣ ਭੈਣ ਜੀ ਨੇ ਇੰਨੀਆਂ ਸਾਰੀਆਂ ਭੇਜਤੀਆਂ, ਹੁਣ ਆਪਾਂ ਕਈ ਦਿਨ ਖਾਵਾਂਗੇ, ਇਹ ਫਰਿੱਜ 'ਚ ਰੱਖ ਰੱਖਦੇ ਹਾਂ ਹੁਣ। ਲਓ ਜੀ, ਹੋਰ ਵੀ ਗੁਰਦਿਆਲ ਸਿੰਘ ਦੀ ਆਈਡੀ ਤੋਂ ਇੱਕ ਆਇਆ ਸੀਗਾ ਕਮੈਂਟ ਕਿ ਤੁਹਾਡੇ ਵਰਗੇ ਭੈਣ ਜੀ ਰੱਬ ਸਭ ਨੂੰ ਦੇਵੇ, ਤੁਹਾਡੇ ਨਣਦ ਵਰਗੀ ਨਣਦ ਰੱਬ ਸਭ ਨੂੰ ਦੇਵੇ। ਸੱਚੀ ਜੀ ਮੈਂ ਤਾਂ ਹੀ ਕਹਿ ਰਹੀ ਹਾਂ, ਮੇਰੀ ਨਣਦ ਵਰਗੀ ਨਣਦ ਰੱਬ ਸਭ ਨੂੰ ਦੇਵੇ। ਤੇ ਬਹੁਤ ਵਧੀਆ, ਬਹੁਤ ਦੋਨਾਂ ਦਾ ਆਪਸ 'ਚ ਵਧੀਆ ਅੰਡਰਸਟੈਂਡਿੰਗ ਹੈਗੀ ਆ ਸਾਡੀ, ਹੈ ਨਾ। ਇੱਕ ਭੈਣ ਜੀ ਸਾਡੇ ਹੋਰ ਸੀਗੇ, ਵੱਡੇ ਭੈਣ ਜੀ ਸੀਗੇ, ਤੇ ਚਲੇ ਗਏ ਵਿਚਾਰੇ, ਉਹ ਵੀ ਦੁਨੀਆ ਛੱਡ ਗਏ, ਹਨਾ, ਅਚਾਨਕ ਇੱਕਦਮ ਹੀ। ਉਹ ਉਹ ਵੀ ਸਾਨੂੰ ਬਹੁਤ ਵਧੀਆ ਲੱਗਦੇ ਸੀਗੇ, ਬਹੁਤ ਵਧੀਆ ਸੀਗੇ, ਇੰਨੇ ਨਿੱਘੇ ਸੁਭਾਅ ਦੇ, ਤੇ ਹਰ ਇੱਕ ਦੀ ਗੱਲ ਹੈ ਜਿਹੜੀ ਉਹ ਕੋਈ ਵੀ ਉਹਨਾਂ ਕੋਲੇ ਦੁੱਖ ਸੁੱਖ ਬੰਦਾ ਕਰ ਸਕਦਾ ਸੀਗਾ, ਇੰਨੇ ਵਧੀਆ ਸੀਗੇ ਉਹ। ਵੀ ਇਹ ਨਹੀਂ ਸੀਗਾ ਵੀ ਇੱਧਰੋਂ ਗੱਲ ਸੁਣੀ ਤੇ ਦੂਜੇ ਕੋਲੇ ਕਰਤੀ ਜਾ ਕੇ, ਐ ਬਿਲਕੁਲ ਨਹੀਂ। ਤੁਸੀਂ ਐਨ ਪੂਰੇ ਭਰੋਸੇ ਨਾਲ ਉਹਨਾਂ ਕੋਲੇ ਆਪਦੇ ਦਿਲ ਦੀ ਗੱਲ ਸੀ ਜਿਹੜੀ ਕਰ ਸਕਦੇ ਸੀ। ਗੁਰਪ੍ਰੀਤ ਤੁਸੀਂ ਦੇਖੀ ਸੀ ਮੇਰੇ ਪਿਛਲੇ ਵਲੌਗਸ ਦੇ ਵਿੱਚ, ਉਹਨਾਂ ਦੀ ਮੰਮੀ ਸੀ ਉਹ ਗੁਰਪ੍ਰੀਤ ਦੀ, ਜਿਨ੍ਹਾਂ ਦੀ ਮੈਂ ਗੱਲ ਕਰਦੀ ਹਾਂ, ਸਾਡੇ ਵੱਡੇ ਭੈਣ ਜੀ, ਹੈ ਨਾ। ਤੇ ਚਲੋ ਨਹੀਂ ਰਹੇ ਜੀ ਉਹ ਤਾਂ। ਤੇ ਮੈਂ ਇਹ ਸੋਚਦੀ ਹੁੰਦੀ ਹਾਂ ਹਮੇਸ਼ਾ ਕਿ ਜਿਹੜੀ ਚੀਜ਼ ਸਾਡੇ ਕੋਲੋਂ ਚਲੀ ਗਈ, ਜੋ ਚਲੇ ਗਏ ਉਹ ਤਾਂ ਵਾਪਸ ਨਹੀਂ ਆਉਣੇ, ਹਨਾ। ਜਿਹੜੀਆਂ ਸਾਡੇ ਕੋਲੇ ਜੋ ਬਚਿਆ ਉਹਨੂੰ ਅਸੀਂ ਸੰਭਾਲੀਏ, ਉਹਨਾਂ ਦੀ ਕਦਰ ਕਰੀਏ। ਤੇ ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਇੱਕ ਰਿਸ਼ਤਾ ਜਿਹੜਾ ਉਹ ਵਧੀਆ ਤਰੀਕੇ ਨਾਲ ਨਿਭਾਇਆ ਜਾਵੇ, ਹਰ ਇੱਕ ਨਾਲ ਪਿਆਰ ਰੱਖਿਆ ਜਾਵੇ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਮੌਤ ਤਾਂ ਯਕੀਨੀ ਆ, ਪਰ ਜ਼ਿੰਦਗੀ ਦਾ ਕੋਈ ਯਕੀਨ ਨਹੀਂ ਹੈ ਨਾ। ਸੋ ਸਾਰੇ ਇਸ ਤਰ੍ਹਾਂ ਹੀ ਰਿਹਾ ਕਰੋ, ਕੋਸ਼ਿਸ਼ ਕਰਿਆ ਕਰੋ ਆਪਣੀਆਂ ਨਣਦਾਂ ਨਾਲ ਵੀ ਬਣਾ ਕੇ ਰੱਖਿਆ ਕਰੋ। ਸਾਰੀਆਂ ਭੈਣਾਂ ਮੈਂ ਤਾਂ ਕਹਿੰਦੀ ਆ, ਜਿਹੜੀਆਂ ਨਣਦਾਂ ਨੇ ਉਹ ਆਪਣੀਆਂ ਭਰਜਾਈਆਂ ਨਾਲ ਬਣਾ ਕੇ ਰੱਖੋ, ਜਿਹੜੀਆਂ ਭਰਜਾਈਆਂ ਨੇ ਆਪਣੀਆਂ ਨਣਦਾਂ ਨਾਲ ਬਣਾ ਕੇ ਰੱਖੋ, ਹਨਾ। ਤੇ ਇਹ ਰਿਸ਼ਤੇ ਕਿਤੇ ਮਿਲਦੇ ਨਹੀਂ ਆ ਜੀ, ਬਹੁਤ ਮਿੱਠੇ ਰਿਸ਼ਤੇ ਨੇ ਇਹ। ਜਿਨ੍ਹਾਂ ਦੇ ਨਹੀਂ ਹੈਗੀਆਂ ਉਹ ਐਂ ਤਰਸਦੀਆਂ ਨੇ ਵੀ ਸਾਡੇ ਨਣਦ ਨਹੀਂ ਹੈਗੀ, ਜੇ ਸਾਡੇ ਹੁੰਦੀ ਉਹਨਾਂ ਦਾ ਚਾਅ ਨਹੀਂ ਪੂਰਾ ਹੁੰਦਾ, ਹਨਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਸਾਰੇ ਪਿਆਰ ਨਾਲ ਰਿਹਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਨਣਦਾਂ ਨੇ ਕਿਹੜਾ ਰੋਜ਼-ਰੋਜ਼ ਆਉਣਾ ਹੁੰਦਾ ਜੀ। ਚਲੋ ਠੀਕ ਹੈ ਜੀ, ਹੁਣ ਮੈਂ ਸਾਂਭਦੇ ਹਾਂ ਸਮਾਨ। ਨਮਕ ਨੂੰ ਵੀ ਆਪਾਂ ਕਿਸੇ ਡੱਬੇ 'ਚ ਪਾਉਣੇ ਆ ਤੇ ਜਾਮਣਾ ਵੀ ਕੁਛ ਤਾਂ ਆਪਾਂ ਖਾਵਾਂਗੇ ਤੇ ਬਾਕੀ ਨੂੰ ਮੈਂ ਰੱਖਦੀ ਹਾਂ ਫਰਿੱਜ 'ਚ, ਤੇ ਅੰਬ ਆਪਾਂ ਰੋਟੀ ਤੋਂ ਬਾਅਦ ਖਾਵਾਂਗੇ ਅੱਜ ਰਾਤ ਨੂੰ। ਤੇ ਮੈਂ ਤਾਂ ਸਕੂਲੋਂ ਆ ਕੇ ਦੇਖੇ ਕਿ ਭੈਣ ਜੀ ਨੇ ਤਾਂ ਅੰਬ ਵੀ ਭੇਜ ਰੱਖੇ ਨੇ ਨਾਲ, ਤੇ ਅੰਬ ਤਾਂ ਉਹਨਾਂ ਦੇ ਘਰੇ ਨਹੀਂ ਲੱਗੇ ਹੈਗੇ, ਪਰ ਫਿਰ ਵੀ ਭੈਣ ਜੀ ਨੇ ਭੇਜਤੇ ਨੇ। Thank you ਭੈਣ ਜੀ, thank you so much. ਤੇ ਲਓ ਜੀ, ਹੁਣ ਆਪਾਂ ਕਰ ਲਈਏ ਕੰਮ, ਇਹਨਾਂ ਨੂੰ ਸੰਭਾਲ ਦਈਏ ਜੋ ਸਮਾਨ ਭੈਣ ਜੀ ਨੇ ਭੇਜਿਆ, ਫਿਰ ਆਪਾਂ ਤੁਹਾਡੇ ਨਾਲ ਫਿਰ ਮਿਲਦੇ ਹਾਂ, ਠੀਕ ਹੈ ਜੀ।